है वो सब सामने पेश किया जाए <स्थाथ> बहुत शुक्रिया जी हूँ मैं बहुत सत्कार सदा देना चाहवागी सा मान योग मुख्य अतिथि श्री भगवंत मान जी मान मानयोग मुख्य पंजाब ताकि वो अपने प्रेरणा शब्दों के राही सारू संबोधन सकें बहुत बहुत धन्यवाद बहुत, बहुत बहुत शुक्रिया अज इस ਲੌਜ ਯੂਨੀਵਰਸਿਟੀ ਦੇ ਵਿੱਚ ਇੱਕ ਆਪਣੀ ਕਿਸਮ ਦਾ ਨਵਕਲਾ ਪ੍ਰੋਗਰਾਮ ਜਿਹੜਾ ਉਹਦੀ ਸ਼ੁਰੂਆਤ ਕਰਨ ਲਈ ਇੱਥੇ ਪਹੁੰਚੇ ਆ ਇਕੱਠੇ ਹੋਏ ਆ ਸਭ ਤੋਂ ਪਹਿਲਾਂ ਮੈਂ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਪੰਜਾਬ ਬਲਬੀ ਸਿੰਘ ਜੀ ਦਾ ਡਾਕਟਰ ਬਲਬੀ ਜੀ ਸਾਡੇ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ डॉक्टर जय सिंह डिवीजनल कमिश्नर बबलानी साहब कुलदीप सिंह जी पुलिस के बहुत ही सीनियर ऑफिसर साहबान और कानून की पढ़ाई कर रहे कानून दे एक्सपर्ट जिन्हें भी इस ਖੂਬਸੂਰਤ ਐਡੀਟੋਰੀਅਮ ਦੇ ਵਿੱਚ ਪਹੁੰਚੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਸ ਤਰ੍ਹਾਂ ਮੈਂ ਇਹ ਤੋਂ ਪਹਿਲਾਂ ਬੋਲਦਿਆਂ ਦੱਸਿਆ ਗਿਆ ਕਿ ਆਪਣੀ ਕਿਸਮ ਦਾ ਇਹ ਇੱਕ ਨਵਕਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਲਗਭਗ 730 ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਅਫਸਰ ਸਾਹਿਬਾਨ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ ਉਹ ਇੱਕ 6 ਦਿਨ ਦਾ ਇਥੇ ਕੈਂਪ ਲਾਉਣਗੇ ਟ੍ਰੇਨਿੰਗ ਕੈਂਪ ਲੱਗੂਗਾ ਖਾਸ ਤੌਰ ਤੇ ਜਿਹਦੇ ਵਿੱਚ ਐਂਡੀਪੀਐਸ ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮੱਗਲਰ ਨੇ ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ ਇਹਦੀ ਟ੍ਰੇਨਿੰਗ ਦਿੱਤੀ ਜਾਊਗੀ ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਬਹੁਤ ਹੀ ਕਾਬਲ ਅਫਸਰ ਹੋ ਤੁਸੀਂ ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿ ਜਦੋਂ ਅਪਰਾਧੀ ਅਪਡੇਟ ਹੁੰਦੇ ਰਹਿੰਦੇ ਨੇ ਨਾਲ ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ। ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ। ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲੋ ਜਾਂ ਸ਼ਿਕਵੇ ਕਹਿ ਲੋ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਅਸੀਂ ਥਾਣੇ ਲੈ ਜੰਨੇ ਆ ਫੜ ਕੇ ਪਰ ਕਾਨੂੰਨ ਇਹਨਾ ਕਮਜ਼ੋਰ ਹੈ ਜਾਂ ਇੰਨੀਆਂ ਉੱਚੇ ਪੁਲਿਸ ਨੇ ਕਿ ਅਸੀਂ ਬਾਅਦ ਚਾਉਂਨੇ ਆ ਪਿੰਡ ਉਹ ਪਹਿਲਾਂ ਆ ਜਾਂਦਾ ਕਿਉਂਕਿ ਜ਼ਮਾਨਤ ਹੋ ਜਾਂਦੀ ਥਾਣੇ ਚ ਜ਼ਮਾਨਤ ਹੋ ਜਾਂਦੀ ਹੈ ਜਾਂ ਫਿਰ ਪੋਲੀਟੀਕਲ ਇੰਟਰਫੀਰੈਂਸ ਬਹੁਤ ਜ਼ਿਆਦਾ ਸੀ ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ ਕਿਸੇ ਵੀ ਸਾਡੇ ਐਮਐਲਏ ਦਾ ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲਿਟਿਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ ਇਹ ਆਪਣਾ ਬੰਦਾ ਹੈ ਇੱਥੇ ਪਰਚਾ ਪਾ ਦਿਓ ਇਹ ਉਹਨਾਂ ਦਾ ਬੰਦਾ ਹੈ ਫਲਾਣੇ ਦਾ ਬੰਦਾ ਹੈ ਤੁਹਾਨੂੰ ਬਿਲਕੁਲ ਫ੍ਰੀਹੈਂਡ ਦਿੱਤਾ ਗਿਆ ਇਸ ਮਾਮਲੇ 'ਚ ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਆ ਕਿ NDPS ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ ਇੱਥੇ ਹੁਣ ਜਿਹੜੀ ਟ੍ਰੇਨਿੰਗ ਹੈ ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ ਐਨਡੀਪੀਐਸ ਦੇ ਜਿੰਨੇ ਵੀ ਐਕਟ ਨੇ ਐਕਟ ਦੇ ਅੰਤਰਗਤ ਕਿਹੜੇ ਕਿਹਦੇ ਅੰਦਰ ਕਿਹੜੇ ਐਕਟ ਦੇ ਅੰਦਰ ਐਫਆਈਆਰ ਲਿਖਣੀ ਹੈ ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸਹਿਤਾ ਆ ਗਈ ਕੁਝ ਚੇਂਜਸ ਹੋਈਆਂ ਨੇ ਇੰਡੀਆਨ ਪੈਨਲ ਜਿਹੜਾ ਪਹਿਲਾ ਕਾਨੂੰਨ ਸੀ ਸਾਡਾ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜਾ ਜਿਹਾ ਜੜੀਆਂ ਝੰਜਟ ਨੇ ਥਾਣਿਆਂ ਦੇ ਤਹਿਸੀਲਾਂ ਦੇ ਡਿਸਟ੍ਰਿਕਟ ਦੇ ਉਹਨਾਂ ਤੋਂ ਥੋੜਾ ਜਿਹਾ ਆਫ ਰਹੋਗੇ ਆਪ ਪਛ ਮਿਲੋਗੇ ਬੈਠੋਗੇ ਇਕੱਠੇ ਥੋੜਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ ਇਹ ਜ਼ਰੂਰੀ ਹੈ ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫ਼ਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜਾਈਆਂ ਤੁਸੀਂ ਪੜ੍ਹ ਕੇ ਆਏ ਹੋ ਬੜੇ ਕਾਬਿਲ ਅਪਸਰਾਂ ਤੋਂ ਕੋਈ ਕਾਬਲੇ ਤੇ ਸ਼ੱਕ ਨਹੀਂ ਪਰ ਨਾਲ ਦਿਨਾਲ ਸਮੇਂ ਦੇ ਹਾਣੀ ਹੋ ਕੇ ਚੱਲਦਾ ਵੀ ਸਮਾਂ ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ ਬਹੁਤ ਵਾਰੀ ਕਈ ਵਾਰੀ ਨਹੀਂ ਪਤਾਉਂਦਾ ਜਦੋਂ ਥਾਣਿਆਂ ਚ ਮੁੰਸ਼ੀ ਦਾ ਜਿਹੜੇ ਐਫ ਆਈ ਆਰ ਲਿਖਦੇ ਨੇ ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪ ਡੰਡਾ ਤੇ ਪੂਰੀ ਉਤਰਦੀ ਹੋਵੇ ਤੁਹਾਡੇ ਵੱਲੋਂ ਕੋਈ ਤੁਹਾਡੀ ਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕੀ ਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ ਇਹ ਤਾਂ ਰਲੇ ਹੋਏ ਨੇ ਤਾਂ ਉਹ ਨਹੀਂ ਬੜਾ ਸੋਖਾ ਪੁਲਿਸ ਦਾ ਨਾਮ ਲੈਣਾ ਕਿਸੇ ਵੀ ਫੀਲਡ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ ਪਰ ਇਹ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ ਤੁਹਾਡੀਆਂ ਗੱਡੀਆਂ ਤੁਹਾਡੇ ਇਕਵਿਪਮੈਂਟਸ ਨਵੇਂ ਨਵੇਂ ਜਿਹੜੇ ਵੀ ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ ਕਿਉਂਕਿ ਜਿਹੜਾ ਡਰੱਗਸ ਐ ਉਹ ਸਾਰਾ ਉਧਰ ਹੀ ਆਉਂਦਾ ਹੈ ਬਾਰਡਰ ਪਾਰ ਤੋਂ ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਐ ਖੇਤਾਂ ਕੁੱਤਾ ਚ ਆ ਜਾਂਦੇ ਐ ਉੱਤਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ ਤਾਂ ਉਹ ਉੱਡਣੀ ਨਾ ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅੰਸਰ ਉਹਨਾਂ ਨਾਲ ਪਿਕ ਕਰ ਸਕਣ ਉਹਨਾਂ ਤੱਕ ਨਾ ਪਹੁੰਚੇ ਫਿਰ ਉਸ ਤੋਂ ਬਾਅਦ ਰੋਜ਼ਗਾਰ ਨੌਜਵਾਨ ਜਿਹੜੇ ਨੇ ਜਿ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ ਚ ਸਰਕਾਰੀ ਸੈਕਟਰ ਚ ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ ਫਿਰ ਪਟਕਣਗੇ ਨਹੀਂ ਉਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ ਉਸ ਵੇਲੇ ਖੇਡਾਂ ਵਤਨ ਪੰਜਾਬ ਦੀ ਸ਼ੁਰੂ ਕੀਤਾ ਹੈ ਬੜਾ ਬਹੁਤ ਵੱਡਾ ਰਿਸਪਾਂਸ ਮਿਲ ਰਿਹਾ ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ 파ਟ ਹੈ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮੰਨ ਸ਼ੈਤਾਨੀ ਦਾ ਕਰਮ ਜਦੋਂ ਥੋੜਾ ਜਿਹਾ ਵੇਲੇ ਰਹਿੰਦੇ ਨੇ ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਅੜੜਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ ਜੇ ਬੰਦਾ ਕੰਮ ਤੇ ਗਿਆ ਹੋਊਗਾ ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਆਪਾਂ ਹੀ ਇਸ ਕਲਚਰ ਨੂੰ ਜਾਣਦੇ ਆ ਸਾਰੇ ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾ ਰਿਸ਼ਤੇਦਾਰੀਆਂ 'ਚ ਕਦੇ ਕੋਈ ਐਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਹੈ ਇਹ ਹੋ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ ਉਹ ਘਰੇ ਆਉਂਦਾ ਹੈ ਬੱਚਿਆਂ ਨਾਲ ਖੇਡਦਾ ਹੈ ਖਾਣਾ ਖਾਂਦਾ ਹੈ ਸੌਂ ਜਾਂਦਾ ਹੈ ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ ਸੋ ਰੋਜ਼ਗਾਰ ਖੇਡਾਂ ਜਾ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਆਰੇ ਲਾਇਆ ਜਾਵੇ ਤੇ ਫਿਰ ਰੀਹੈਬ ਸੈਂਟਰ ਅਤੀਜਾ ਅੱਜ ਜੀ ਅਸੀਂ ਕੈਬਨਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਆ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟਾਰਚਰ ਕਰਦੇ ਨੇ ਉਹਨਾਂ ਤੇ ਅਸੀਂ ਪੂਰੀ ਬਾਜ ਅੱਖ ਉਹਨਾਂ ਤੇ ਰੱਖਾਂਗੇ ਕਿਹੜੀ ਕਿਹੜੀ ਦਵਾਈਆਂ ਦਿੰਦੇ ਨੇ ਉਹ ਕਿੰਨੀ ਮਾਤਰਾ ਚ ਦਵਾਈਆਂ ਦਿੰਦੇ ਨੇ ਉਹਦੀ ਵੀ ਇਸੇ ਕਹਿੰਦਾ ਹੁੰਦੀ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਬੱਕਾ ਹੀ ਬੰਦ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ। ਕਈ ਬੰਦੇ ਫਿਰ ਕੀ ਹੈ ਉਹ ਇੱਕ ਇੱਕ ਨਸ਼ਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ। ਤਾਂ ਕਿ ਹੌਲੀ-ਹੌਲੀ ਨਾ ਛੇਤੂ ਤਾਰਨਾ ਹੈ ਨਾ ਕਿ ਉਹਨਾਂ ਨੂੰ ਕਿਸੇ ਹੋਰ ਤੇ ਲਾ ਲੈਣਾ। ਫਿਰ ਉਹਨਾਂ ਨੇ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਆ ਡਾਕਟਰ ਸਾਹਿਬ ਨੇ ਕਿਹਾ ਮੰਤਰੀ ਸਾਹਿਬ ਨੇ ਕਿ ਉਹਨਾਂ ਨੂੰ ਹੀ ਫਿਰ ਬ੍ਰਾਂਡ ਮੈਸਟਰ ਬਣਾ ਕੇ ਲੈ ਕੇ ਜਾਈਏ। ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦੋ ਇਹਦੇ ਨਾਲ ਘਰ ਬਰਬਾਦ ਹੁੰਦੇ ਨੇ ਡਰੱਗ ਦੇ ਵਿੱਚ ਜ਼ਮੀਨਾਂ ਵੇਚ ਜਾਂਦੀਆਂ ਆ ਇਹ ਉਹਦੀ ਗੱਲ ਅਸਰ ਹੋਰ ਹੁੰਦਾ ਜੇ ਕੋਈ ਇੱਕ ਇਹੋ ਜਿਹਾ ਬੱਚਾ ਆ ਜੂਗਾ ਜਿਹੜਾ ਨਸ਼ਾ ਛੱਡ ਕੇ ਆਇਆ ਹੈ ਉਹ ਦੱਸੂਗਾ ਜਦੋਂ ਕਿਉਂਕਿ ਉਹਨੇ ਪਿੰਡੇ ਤੇ ਹੰਡਾਈ ਹੋਈ ਆ ਆਪਣੇ ਤੇ ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ ਅਸੀਂ ਇੱਕ ਇੱਦਾਂ ਹੀ ਕੈਂਪ ਲਾਇਆ ਨਸ਼ਾ ਛਡਾਉ ਜਿਹੜੇ ਰੀਹੇਵ ਸੈਂਡ ਕਰਾਂ ਦਾ ਕੱਟ ਕੀਤਾ ਤੇ ਉੱਥੇ ਬੰਦੇ ਵੀ ਆਏ ਇੱਕ ਨੌਜਵਾਨ ਮੁੰਡਾ ਆਇਆ ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਨਹੀਂ ਬੋਲ ਦਿਓ ਜੀ ਉਹ ਨਸ਼ਾ ਛੱਡਿਆ ਸੀ ਉਹਨੇ ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ ਮੇਰੇ ਕੋਲੇ 8 10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ ਪਰ ਮੈਂ ਇਸ ਪੂਰੀ ਲਤ ਚ ਪੈ ਗਿਆ ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਪ੍ਰੇਸ਼ਟ ਹੋ ਗਈ ਜਦ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦੇਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਵੀ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ ਬਸ ਜੁਮੇ ਮਰਜੀ ਚਾਹੀਦੇ ਹਉਣ ਮੈਨੂੰ ਡਰਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ ਕੋਈ ਮੈਂ ਰੋਇਆ ਨਹੀਂ ਪੱਥਰ ਬਣਿਆ ਹੋਇਆ ਸੀ ਮੈਂ ਇੱਥੋਂ ਤੱਕ ਕਿ ਮੈਂ ਥੋੜੀ ਜੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ লাশ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ ਵੀ ਐਸ ਲੈਵਲ ਤੱਕ ਮੈਂ इमोਸ਼ਨਲੈਸ ਹੋ ਗਿਆ ਸੀਗਾ ਜ਼ਮੀਨ ਸਾਰੀ ਵਿਗ ਗਈ ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਣਾ ਉਸੇ ਜ਼ਮੀਨ ਤੇ ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ ਮੈਨੂੰ ਚੰਗਾ ਲੱਗ ਰਿਹਾ ਹੈ ਤੇ ਸਰਕਾਰ ਵੱਲੋਂ ਐਫਰਟਸ ਅੱਛੀਆਂ ਨੇ ਤੇ ਮੈਂ ਵਾਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂਗਾ ਮੈਂ ਉਹਦਾ ਮਾਲਕ ਫਿਰ ਬਣ ਜਾਊਗਾ ਮੈਂ ਇਸ ਗੱਲ ਦਾ ਅਸਰ ਜਾਂਦਾ ਹੈ ਹੋਰ ਬਹੁਤ ਸਾਰੇ ਇਹਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ ਸੋ ਆਪਣੇ ਜਿੰਨਾ ਵੀ ਹੁਣ ਇੱਥੇ ਰਹਿਣ ਦਾ ਵੀ ਜਿਹੜਾ ਯੂਨੀਵਰਸਿਟੀ ਕੈਂਪਸ ਵੱਲੋਂ ਬੀਸੀ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਸਾਰਾ ਪ੍ਰਬੰਧ ਕਰਵਾ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਟ੍ਰੇਨਿੰਗ ਅਫਸਰ ਇੱਥੇ ਆਉਣਗੇ ਤੇ ਉਹ ਇੱਕ ਹਫਤੇ ਬਾਅਦ ਇੱਕ ਨਵੀਂ ਸੋਚ ਇੱਕ ਨਵਾਂ ਜਜ਼ਬਾ ਲੈ ਕੇ ਇੱਥੋਂ ਜਾਣਗੇ ਪੰਜਾਬ ਪੁਲਿਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਨੇ ਤੂੰ ਪਹਿਲਾਂ ਤੇ ਪੰਜਾਬ ਪੁਲਿਸ ਜਿਹੜੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀ ਮਰਜ਼ੀ ਵੱਡੀਆਂ ਹੋਣ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ ਫਤਿਹ ਪ੍ਰਾਪਤ ਕਰਦੀ ਹੈ ਤੇ ਇਹ ਵੀ ਇਹਨੂੰ ਵੀ ਇੱਕ ਚੜ੍ਹौती ਮੰਨੀ ਆਪਾਂ ਕਿਉਂਕਿ ਇਹ ਵੀ ਇੱਕ ਨਸਲਕੁਸ਼ੀ ਦਾ ਇੱਕ ਸਾਜ਼ਿਸ਼ ਕਹਿ ਲੋ ਜਾਂ ਇਹਨੂੰ ਜਾਂ ਤਰੀਕਾ ਕਹਿ ਲੋ ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲੀਆਂ ਨੇ ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਂਦੀਆਂ ਪਹਿਲਾਂ ਚਾਰ-ਚਾਰ ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ ਕੁਝ ਓਵਰੇਜ ਹੋ ਜਾਂਦੇ ਸੀ ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ ਹੁਣ ਹਰ ਸਾਲ ਜਿਹੜੀ ਅਪਡੇਟ ਪੁਲਿਸੋਂ ਰਹਿੰਦੀ ਹੈ ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ 2000 ਸਨ 2000 ਚ ਵੀ ਪੁਲਿਸ ਕੋਲੇ 80000 ਦੀ ਨੌਕਰੀ ਸੀ 2025 ਚ ਵੀ 80000 ਹੈ ਕਿਉਂਕਿ ਉਤਵਨ ਕ੍ਰਾਈਮ ਕਿੰਨਾ ਵਧ ਗਿਆ ਪਪੂਲੇਸ਼ਨ ਕਿੰਨੀ ਵਧ ਗਈ ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ ਸਟਰੈਂਥਨ ਕਰਨ ਦੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਿਲ ਪਾਸ ਕਰ ਰਹੇ ਹਾਂ ਕਿ 10000 ਦੇ ਕਰੀਮ ਹੋ ਨਵੀਆਂ ਪਰਤੀਆਂ ਕਰਕੇ ਲੱਖ ਤੱਕ ਤੱਕ ਟੁਕੜੇ ਨੂੰ ਸੀ ਬੜੇ ਜਲਦੀ ਲੈ ਜਾਾਂਗੇ ਤਾਂ ਕਿ ਨਵੇਂ ਅਫਸਰ ਆਉਣ ਤੁਹਾਡੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਡੀਐਸਪੀਾਂ ਦੀਆਂ ਐਸਪੀ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ, ਸੀਐਸਪੀ ਦੀਆਂ ਆਈਪੀਐਸ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ, ਇਨਸਪੈਕਟਰਾਂ ਦੀਆਂ ਡੀਐਸਪੀ ਬਣਨ ਦੀਆਂ ਰੁਕੀਆਂ ਪਈਆਂ ਸੀ। ਐਵੇਂ ਹੀ ਰੁਕੀਆਂ ਪਈਆਂ ਸੀ, ਕੋਈ ਕਾਰਨ ਵੀ ਨਹੀਂ ਸੀ ਕੋਈ। ਮੈਂ ਕਾਰਨ ਪੁੱਛਿਆ ਕਹਿੰਦੇ ਸੀ ਬਸ ਟਾਈਮ ਹੀ ਨਹੀਂ ਮਿਲਿਆ ਫਾਈਲ ਸਾਈਨ ਕਰਨ ਦਾ ਮੁੱਖ ਮੰਤਰੀ ਸਾਹਿਬ ਨੂੰ। ਉਹਨਾਂ ਕੋਲ ਫਾਈਲ ਸਾਈਨ ਕਰਨ ਦਾ ਟਾਈਮ ਹੈ ਨਹੀਂ ਸੀ ਜੀ। ਪਰ ਇੱਧਰ ਦੇਖੋ ਇੱਧਰ ਆਪਣੇ ਕੈਰੀਅਰ ਦਾ ਸਵਾਲ ਹੈ, ਜ਼ਿੰਦਗੀ ਬਦਲ ਜਾਂਦੀ ਹੈ ਜਨਾਬ। ਔਰ ਜਦੋਂ ਕੁਝ ਇੱਕ ਰੋਕੀ ਇੱਕ ਵੀ ਤਰੱਕੀ ਰੁਗੀ ਤਾਂ ਪਿੱਛੇ ਦੇਖੋ ਨਾ ਕਿੰਨਾ ਬੈਕਲੌ ਕਿਉਂਕਿ ਉਹਨਾਂ ਦੀ ਤਰੱਕੀ ਹੋਊਗੀ ਤਾਂ ਜਗ੍ਹਾ ਖਾਲੀ ਹੋਊਗੀ ਤਾਂ ਉਹਨਾਂ ਦੀ ਦੂਜਿਆਂ ਦੀ ਹੋਊਗੀ ਇੰਟਰਕਨੈਕਟਿਡ ਹੈ ਸਾਰਾ ਉਹ ਵੀ ਅਸੀਂ ਸਾਰੀਆਂ ਐਸਪੀ ਦੀਆਂ ਡੀਐਸਪੀ ਦੀਆਂ ਸਾਰੀਆਂ ਪੋਸਟਾਂ ਭਰੀਆਂ ਨੇ ਐਡੀਸ਼ਨਲ ਚਾਰजेस ਸੀਗੇ ਦੋ ਦੋ ਜ਼ਿਲ੍ਹੇ ਦੇਖਣੇ ਪੈਂਦੇ ਸੀਗੇ ਜਦਕੇ ਸਾਡੇ ਕੋਲੇ ਅਫਸਰ ਹੈਗੇ ਨੇ ਉਹਨਾਂ ਨੂੰ ਤਰੱਕੀ ਦੇ ਕੇ ਅਸੀਂ ਤੁਹਾਡੀਆਂ ਫਾਈਲਾਂ ਜਿਹੜੀਆਂ ਨੇ ਸਾਰੀਆਂ ਕਲੀਅਰ ਕੀਤੀਆਂ ਤੁਸੀਂ ਹੈਰਾਨ ਹੋ ਜਾਓਗੇ ਹੁਣ ਤੱਕ ਮੈਂ 13000 ਤੋਂ ਵੱਧ ਫਾਈਲਾਂ ਸਾਈਨ ਕਰ ਚੁੱਕੇ ਹਾਂ ਜੀ ਟੋਟਲ ਹਰ ਡਿਪਾਰਟਮੈਂਟ ਦੀਆਂ 13000 ਮੈਂ ਨਹੀਂ ਚਾਹੁੰਦਾ ਕਿ ਮੇਰੇ ਸਾਈਨਾਂ ਦੀ وجہ ਕਰਕੇ ਕਿਸੇ ਤਰੱਕੀ ਰੁਕ ਜੇ ਕਿਸੇ ਦੀ ਕਿਸੇ ਦਾ ਕੋਈ TADA ਪੱਤਾ ਰੁਕ ਜੇ ਕੋਈ ਮੈਂ ਚਾਹੁੰਦਾ ਤਰੱਕੀਆਂ ਕਰੋ ਸਾਰੇ ਤਰੱਕੀਆਂ ਜਦੋਂ ਤੁਸੀਂ ਅੱਧੇ ਮਨ ਨਾਲ ਜਾਓਗੇ ਡਿਊਟੀ ਤੇ ਫਿਰ ਤੁਸੀਂ ਇਨਸਾਫ ਨਹੀਂ ਕਰ पाओਗੇ ਜੋ ਤੁਹਾਨੂੰ ਪਤਾ ਯਾਰ ਮੈਂ ਡਿਜ਼ਰਵ ਕੁਝ ਹੋਰ ਕਰਦਾ ਪਰ ਮੈਨੂੰ ਜਿਹੜਾ ਟ੍ਰੀਟਮੈਂਟ ਕੁਝ ਹੋਰ ਮਿਲ ਰਹੀ ਹੈ ਤਾਂ ਫਿਰ ਤੁਹਾਡਾ ਮਨ ਜਿਹੜਾ ਉਹਨਾਂ 100% ਤੁਸੀਂ ਦੇ ਨਹੀਂ ਸਕਦੇ ਆਪਣੇ ਫੀਲਡ ਨੂੰ ਜੋ ਤੁਹਾਨੂੰ ਪਤਾ ਕਿ ਹਾਂ ਸਰਕਾਰ ਐਪਰੀਸ਼ੀਏਟ ਕਰਦੀ ਹੈ ਜਿੰਨਾ ਸਾਨੂੰ ਜੋ ਡਿਜ਼ਰਵ ਕਰਦੇ ਆਂ ਸੀ ਸਾਨੂੰ ਸਾਡੇ ਮੋਢਿਆਂ ਤੇ ਸਟਾਰ ਉਹ ਹੋਏ ਹੈਗੇ ਨੇ ਕਿ ਜਿਹੜੇ ਅਸੀਂ ਡਿਜ਼ਰਵ ਕਰਦੇ ਆਂ ਤਾਂ ਫਿਰ ਤੁਸੀਂ 110% ਕਰੋਗੇ ਆਪਣੇ ਫੀਲਡ ਦੇ ਵਿੱਚ ਐਕਸਟਰਾ ਟਾਈਮ ਵੀ ਡਿਊਟੀ ਕਰੋਗੇ ਕਿ ਨਹੀਂ ਯਾਰ ਅਸੀਂ ਕੁਝ ਕਰਕੇ ਦਿਖਾਉਣਾ ਹੈ ਜੇ ਸਾਡੇ ਤੋਂ ਸਰਕਾਰ ਉਮੀਦ ਕਰਦੀ ਹੈ ਤਾਂ ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰਨਾ ਬਹੁਤ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ ਸਾਡੇ ਜਿਹੜੇ ਪੁਲਿਸ ਦੇ ਜਿਨੇ ਵੀ ਆਫੀਸਰ ਸਹਿਬਾਨ ਨੇ ਮੈਂ ਬਹੁਤ ਬੜੀ ਕਿਤਨਾ ਕਿਤੇ ਪਹਿਲਾਂ ਐਜ਼ ਐਨ ਆਰਟਿਸਟ ਜਦੋਂ ਵਿਚਰਦੇ ਸੀ ਉਦੋਂ ਮਿਲਦੇ ਵੀ ਰਹੇ ਹਾਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰਿਆਂ ਨੂੰ ਮੌਕਾ ਮਿਲਿਆ ਅਸੀਂ ਤਾਂ 14 15 16 17 ਵਾਲੇ ਬੈਚ ਵੀ ਸ਼ੁਰੂ ਕਰ ਰੱਖੇ ਨੇ ਕਿ ਫੀਲਡ ਦੇ ਵਿੱਚ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ ਜਨੂਨ ਹੁੰਦਾ ਕੰਮ ਕਰਨ ਦਾ ਨਹੀਂ ਤਾਂ ਲੋਬਿੰਗ 'ਚ ਹੀ ਲੰਘ ਜਾਂਦਾ ਟਾਈਮ ਉਹ ੁੱਗੜੇ ਮਾਰਦੇ ਵੀ ਕੋਈ ਨਾ ਕੋਈ ਜੁਗਾੜ ਲਾਈਏ ਯਾਰ ਕਿਤੇ ਨਾ ਕਿਤੇ ਜਾਈਏ ਯਾਰ ਫਿਰ ਜਦੋਂ ਜੁਗਾੜ ਲੱਗ ਜਾਂਦਾ ਫਿਰ ਉੱਥੇ ਰਹਿਣ ਵਾਸਤੇ ਸਰਵਾਈਵਲ ਮੋਡ 'ਚ ਆ ਜਾਂਦੇ ਆ ਬੇ ਇੱਥੇ ਹੀ ਰਹੀਏ ਯਾਰ ਕਿਤੇ ਕੋਈ ਕੋਈ ਬਦਲੀ ਨਾ ਕਰਾ ਦੇ ਕੋਈ ਉਹ ਨਾ ਕਰ ਦੇ ਇਹ ਇੰਨਾ ਚੱਕਰਾਂ 'ਚ ਹੀ ਟਾਈਮ ਚਲਾ ਜਾਂਦਾ ਸਾਰਾ ਸੋ ਇਸ ਕਰਕੇ ਫਰੀ ਹੈਂਡ ਤੁਹਾਨੂੰ ਦਿੱਤਾ ਹੋਇਆ ਹੈ ਫਰੀ ਮਾਈਂਡ ਹੋ ਕੇ ਤੁਸੀਂ ਡਿਊਟੀਆਂ ਕਰੋ ਰਿਜ਼ਲਟ ਦਿਓ ਰਿਜ਼ਲਟ ਦਿਓਗੇ ਤਾਂ 15 ਅਗਸਤ ਤੇ 26 ਜਨਵਰੀ ਤੇ ਪੁਲਿਸ ਮੈਡਲ ਜਾਂ ਤੁਹਾਡੇ ਐਨੂਅਲ ਡੇਸ ਤੇ ਤੁਹਾਡੀਆਂ ਤਰੱਕੀਆਂ ਹੋਣਗੀਆਂ। ਔਰ ਜਿੰਨਾ ਵੀ ਤੁਸੀਂ ਐਫਰਟਸ ਕਰੋਗੇ ਮਨੁੱਖਤਾ ਲਈ ਮਾਨਵਤਾ ਲਈ ਕਿਉਂਕਿ ਤੁਹਾਡਾ ਵਰਦੀ ਜਿਹੜੀ ਹੈ ਇਹ ਇੱਕ ਫਰਜ਼ ਮੰਗਦੀ ਹੈ ਇਹ ਫਰਜ਼ ਨੂੰ ਆਉਣ ਵਾਸਤੇ ਤੁਸੀਂ ਸੌਆਂ ਖਾਧੀਆਂ ਹੋਈਆਂ ਤੇ ਬੜੀ ਉਮੀਦ ਹੈ ਲੋਕਾਂ ਨੂੰ ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ ਪੜ੍ਹੇ ਲਿਖੇ ਮੁੰਡੇ ਆ ਰਹੇ ਨੇ ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ ਔਰ ਸਰਕਾਰਾਂ ਤਾਂ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ ਤੇ ਚਲੋ ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਕਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਚੱਲਣੀ ਪੈਂ ਜਾਂਦੀ ਹੈ ਉਹਦਾ ਕੀ ਕਰ ਸਕਦੇ ਹਾਂ ਤਾਂ ਹਰੇਕ ਫੀਲਡ 'ਚ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾ ਨਹੀਂ ਜਿਨ੍ਹਾਂ ਦੀਆਂ ਪਰ ਸਕਦੇ ਸਿਆਣੇ ਕਹਿੰਦੇ ਢਿੱਡ ਦਾ ਭੁੱਖਾ ਰੱਜ ਜਾਂਦਾ ਹੈ ਨੀਂਦ ਦਾ ਭੁੱਖਾ ਨਹੀਂ ਰੱਜਦਾ ਉਹ ਤਾਂ ਜਿੰਨੇ ਮਰਜੀ ਤੁਸੀਂ ਟੈਚੀ ਭਰ ਲਓ ਜਿੰਨੇ ਮਰਜੀ ਉਹ ਕਰ ਲਓ ਉਹ ਤਾਂ ਮਤਲਬ ਲక్ష్ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿੰਨੇ ਮਰਜੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੀਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ ਬੜੇ ਬੜੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ ਆਪਾਂ ਵੀ ਤੁਰ ਜਾਣਾ ਹੈ بس ਇਹ ਆ ਵੀ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਜਦੋਂ ਸੰਦੇ ਦੋ ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ ਤਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ ਇਦਾਂ ਦਾ ਵਧੀਆ ਅਫਸਰ ਨਹੀਂ ਬਣਨਾ ਚਾਹੀਦਾ ਜੀ ਤੇ ਕਈਆਂ ਦੀ ਬਦਲੀ ਹੋਣ ਤੇ ਘੰਡਪਟ ਖਲਾਉਂਦੇ ਵੀ ਸ਼ੁਕਰ ਹੈ ਕਹਿੰਦਾ ਛੁੱਟਿਆ ਇਹ ਜੀ ਵੀ ਹੈਗੇ ਨਹੀਂ ਸੋ ਇਸ ਕਰਕੇ ਮੈਨੂੰ ਤਾਂ ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ ਚੋਂ ਆਇਆ ਤਾਂ ਮੈਨੂੰ ਸਾਰਾ ਪਤਾ ਹੈ ਇਸ ਗੱਲ ਦਾ ਤਾਂ ਕਰਕੇ ਮੈਨੂੰ ਫੈਸਲੇ ਲੈਣ ਚ ਵੀ ਸੌਖ ਰਹਿੰਦੀ ਹੈ ਕਿ ਕੋਈ ਗਰਾਊਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ ਕਿਵੇਂ-ਕਿਵੇਂ ਤੁਸੀਂ ਭਰਤੀ ਹੋਏ ਹੋ ਕਿਵੇਂ ਉਤੋਂ ਬਾਅਦ ਮਿਹਨਤਾਂ ਕੀਤੀਆਂ ਨੇ ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ ਤੁਹਾਡੀ ਤਾਂ ਡਿਊਟੀ ਦਾ ਵੀ ਕਿਉਂ ਟਾਈਮ ਨਹੀਂ ਹੈਗਾ 15 ਅਗਸਤ ਨੂੰ 26 ਜਨਵਰੀ ਨੂੰ ਦੀਵਾਲੀ ਨੂੰ ਦਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ ਉਸ ਦਿਨ ਹੋਰ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਵੀ ਤੁਸੀਂ ਘਰੇ ਜਾ ਸਕੋ ਬੱਚਿਆਂ ਨਾਲ ਬੈਠ ਸਕੋ ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ ਫਿਰ ਉਹ ਡਿਸੀਜਨ 메ਕਿੰਗ ਚ ਫਰਕ ਪੈ ਜਾਂਦਾ ਉਹਦੇ ਨਾਲ ਜੇ ਤੁਸੀਂ ਕਿਸੇ ਪ੍ਰੈਸ਼ਰ ਚ ਹੋ ਜਦ ਤੁਹਾਡਾ ਧਿਆਨ ਕਿਤੇ ਹੋਰ ਹੈ ਤਾਂ ਉਹਦੇ ਨਾਲ ਡਿਸੀਜਨ 메ਕਿੰਗ ਜਿਹੜੀ ਹੈ ਉੱਤੇ ਫਰਕ ਪੈਂਦਾ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਇਸ ਕੈਂਪ ਦਾ ਭਰਪੂਰ ਫਾਇਦਾ ਠਾਉਂਗੇ ਤੇ ਤੁਹਾਡੀ ਡਿਊਟੀ ਤੁਹਾਡੇ ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ ਅਫੀਸਰ ਸਾਹਿਬਾਨ ਇੱਥੇ ਆਉਂਦੇ ਰਹਿਣਗੇ। ਔਰ ਪੰਜਾਬ ਤੇ ਜਿਹੜੀ ਲੱਗਿਆ ਹੋਇਆ ਦਾਗ ਹੈ ਚਿੱਟੇ ਵਾਲਾ ਇਹਨੂੰ ਆਪਾਂ ਧੋਦਾਂਗੇ। ਬਹੁਤ ਘੱਟ ਵੀ ਗਿਆ ਜੁਧਨਾਸ਼ਿਪਰ ਉੱਤੇ ਛੇੜਿਆ ਹੋਇਆ। ਬਹੁਤ ਸਾਰੇ ਫੋਨ ਆਉਂਦੇ ਸਾਨੂੰ ਲੋਕਾਂ ਦੇ ਕਿ ਸਾਡੇ ਪਿੰਡ ਅਸੀਂ ਨਸ਼ਾ ਮੁਕਤ ਪਿੰਡ ਡਿਕਲੇਅਰ ਕਰਤਾ। ਤੇ ਇਹਦੇ ਵਾਸਤੇ ਲੋਕ ਲਹਿਰ ਬਣਾਉਣੀ ਬੜੀ ਜ਼ਰੂਰੀ ਹੈ ਜਿਸ ਤਰ੍ਹਾਂ ਕੁਲਦੀਪ ਸਿੰਘ ਜੀ ਨੇ ਕਿਹਾ ਕੱਲੀ پولیس ਤਾਂ ਨਹੀਂ ਅਸੀਂ ਪਬਲਿਕ ਨੂੰ ਵੀ ਅਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਲੋਕ ਕਲਹਿਰ ਬਣਾਓ ਦੱਸੋ ਸਾਨੂੰ ਕਿੱਥੇ ਕੀ ਹੋ ਰਿਹਾ ਹੈ ਅੱਗੇ ਐਕਸ਼ਨ ਲੈਣਾ ਸਾਡਾ ਕੰਮ ਹੈ ਤਾਂ ਕਿ ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਪਬਲਿਕ ਦਾ ਸਹਿਯੋਗ ਬੜਾ ਜ਼ਰੂਰੀ ਹੈ ਤੇ ਮੈਂ ਇਹ ਹੀ ਕਹਿਣਾ ਚਾਹੁੰਦਾ ਸ਼ੁਭ ਕਾਮਨਾਵਾਂ ਦਿਨਾ ਕਿ ਤੁਸੀਂ ਇੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ ਆਪਣੇ ਜਿਹੜੇ ਕਾਬਲੀਅਤ ਹੈ ਉਹਨੂੰ ਹੋਰ ਵਧਾਉਂਗੇ ਆਪਣੇ ਟੈਲੈਂਟ ਦੇ ਵਿੱਚ ਵਾਧਾ ਹੋਊਗਾ ਤੁਹਾਡੇ 'ਚ ਤੇ ਉਹ ਉਹਦਾ ਸਮਾਜ ਨੂੰ ਪੋਜ਼ਿਟਿਵ ਤਰੀਕੇ ਨਾਲ ਫਾਇਦਾ ਹੋਊਗਾ ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਜੋਂ ਸਭ ਤੋਂ ਵਧੀਆ ਬ੍ਰਸ਼ ਜਿਹੜਾ ਤੁਹਾਡੇ ਹੱਥ 'ਚ ਹੈ ਸੋ ਰੰਗਲੇ ਪੰਜਾਬ 'ਚ ਬਹੁਤ ਵਧੀਆ ਰੰਗ ਜਿਹੜੇ ਨੇ ਉਹ ਤੁਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਕੇ ਆ ਜਿਹੜੀਆਂ ਸਮਾਜਿਕ ਅਲਹਮਤਾ ਨੇ ਇਹਨਾਂ ਨੂੰ ਦੂਰ ਕਰਕੇ ਤੁਸੀਂ ਰੰਗਲੇ ਪੰਜਾਬ ਦੇ ਵਿੱਚ ਹੋਰ ਰੰਗ ਪਾ ਸਕਦੇ ਹੋ